ਇੱਕ ਬਹੁਤ ਹੈਰਾਨ ਕਰ ਦੇਣ ਵਾਲਾ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਤੇ ਇਸ ਤੇ ਮਾਮਲੇ ਨੂੰ ਸੁਣ ਕੇ ਤੁਹਾਨੂੰ ਸਾਵਧਾਨ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਇੱਕ ਅਜਿਹਾ ਹੀ ਬਹੁਤ ਵੱਡਾ ਕਾਂਡ ਜਿਹੜਾ ਇੱਕ ਔਰਤ ਵੱਲੋਂ ਕੀਤਾ ਗਿਆ, ਕਿਉਂਕਿ ਔਰਤਾਂ ਆਪਣੇ ਝਾਂਸੇ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਫਸਾ ਹੀ ਲੈਂਦੀਆਂ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਉੱਤਰਾਖੰਡ ਦੇ ਪੁਲਿਸ ਦੇ ਵੱਲੋਂ ਜੋ ਹੈ ਇੱਕ ਬਲੈਕਮੇਲ ਕਰਨ ਵਾਲੀ ਔਰਤ ਦੀ ਗ੍ਰਿਫਤਾਰੀ ਕੀਤੀ ਹੈ, ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਦੱਸ ਦਈਏ ਕਿ ਅੰਕਿਤਾ ਸ਼ਰਮਾ, ਉਸਨੇ ਆਪਣਾ ਨਾਮ ਦੱਸਿਆ ਪਰ ਉਸਦਾ ਅਸਲੀ ਨਾਮ ਹੀਨਾ ਵਰਮਾ ਸੀ। ਦੱਸ ਦਈਏ ਕਿ ਇਹ ਜੋ ਅੰਕਿਤਾ ਸ਼ਰਮਾ ਭੋਲੇ ਭਾਲੇ ਮਰਦਾਂ ਨੂੰ ਆਪਣੇ ਜਾਲ ਵਿੱਚ ਫਸਾਉਂਦੀ ਸੀ ਤੇ ਠੱਗੀ ਮਾਰਦੀ ਸੀ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦੀ ਸੀ। ਇਸੇ ਤਰੀਕੇ ਦੇ ਨਾਲ ਇੱਕ ਵਿਅਕਤੀ ਨੂੰ ਆਪਣੇ ਆਪ ਨੂੰ ਦੱਸਿਆ ਕਿ ਮੈਂ ਵਕੀਲ ਹਾਂ, ਪੇਸ਼ੇ ਤੋਂ ਵਕੀਲ ਦੱਸਿਆ ਤੇ ਹੌਲੀ-ਹੌਲੀ ਉਸ ਨੂੰ ਆਪਣੇ ਪਿਆਰ ਦੇ ਝਾਂਸੇ ਦੇ ਵਿੱਚ ਫਸਾ ਲਿਆ ਤੇ ਉਸ ਤੋਂ ਬਾਅਦ ਜਦੋਂ ਆਪਣੇ ਪਿਆਰ ਦੇ ਝਾਂਸੇ ਵਿੱਚ ਫਸਾ ਲਿਆ ਤਾਂ ਉਸ ਕੋਲੋਂ ਪਹਿਲਾਂ ਲੱਖਾਂ ਦੀ ਠੱਗੀ ਮਾਰੀ, ਫਿਰ ਵਿਆਹ ਕਰਵਾਉਣ ਦਾ ਨਾਟਕ ਕਰਕੇ ਉਸਦੇ ਘਰ ਰਹਿਣ ਲੱਗ ਪਈ। ਤਾਂ ਘਰ ਰਹਿ ਕੇ ਵੀ ਉਸਦੇ ਕੋਲੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਤੇ ਜੇਕਰ ਕਿਹਾ ਕਿ ਪੈਸੇ ਨਹੀਂ ਦਿੱਤੇ ਤਾਂ ਫਿਰ ਜੋ ਉਹ ਅੰਕਿਤਾ ਸ਼ਰਮਾ ਜੋ ਹੈ ਜਾਂ ਤਾਂ ਉਸ ਨੂੰ ਮਾਰ ਦੇਵੇਗੀ ਜਾਂ ਖੁਦ ਖੁਦਕੁਸ਼ੀ ਕਰ ਲਵੇਗੀ, ਅਜਿਹੀਆਂ ਗੱਲਾਂ ਉਸ ਵੱਲੋਂ ਆਖੀਆਂ ਗਈਆਂ। ਤਾਂ ਘਰ ਦੇ ਵਾਲਿਆਂ ਨੂੰ ਕਿਸੇ ਝੂਠੇ ਕੇਸ ਵਿੱਚ ਫਸਾ ਦੇਵੇਗੀ, ਅਜਿਹੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਤੇ ਜਦੋਂ ਫਿਰ ਪੀੜਤਾ ਨੂੰ ਇਸ ਬਾਬਤ ਸ਼ੱਕ ਹੋਇਆ ਤਾਂ ਉਸਨੇ ਉਸ ਦੀ ਜਾਣਕਾਰੀ ਇਕੱਠੀ ਕੀਤੀ ਤੇ ਉਸ ਨੂੰ ਪਤਾ ਲੱਗਾ ਇਸ ਦਾ ਅਸਲੀ ਨਾਮ ਅੰਕਿਤਾ ਸ਼ਰਮਾ ਨਹੀਂ ਹੈ, ਇਸ ਦੀ ਆਧਾਰ ਕਾਰਡ ਤੇ ਪਛਾਣ ਅਲੱਗ ਹੈ। ਇਹ ਲੋਕਾਂ ਨੂੰ ਠੱਗਣ ਦੇ ਲਈ ਆਪਣੇ ਵੱਖ-ਵੱਖ ਜਿਹੜੇ ਆਧਾਰ ਕਾਰਡ ਬਣਾ ਲੈਂਦੀ ਸੀ, ਯਾਨੀ ਕਿ ਗਲਤ ਐਡਰੈਸ ਜਾਂ ਆਪਣੇ ਪੇਸ਼ੇ ਵਜੋਂ ਗਲਤ ਚੀਜ਼ਾਂ ਦੱਸਦੀ ਸੀ ਤੇ ਉਸ ਤੋਂ ਬਾਅਦ ਬਹੁਤ ਸਾਰੇ ਸਿਮ ਕਾਰਡ ਦੀ ਵਰਤੋਂ ਵੀ ਕਰਦੀ ਸੀ। ਸਿਮ ਕਾਰਡ ਦੀ ਵਰਤੋਂ ਕਰਨ ਤੋਂ ਬਾਅਦ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦੀ। ਤਾਂ ਇਸੇ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ। ਕਦੇ ਆਪਣੇ ਆਪ ਨੂੰ ਬ੍ਰਾਂਡ ਐਂਬੈਸਡਰ, ਕਦੇ ਆਪਣੇ ਆਪ ਨੂੰ ਵਪਾਰੀ ਤੇ ਕਦੇ ਆਪਣੇ ਆਪ ਨੂੰ ਪੇਸ਼ੇ ਤੋਂ ਵਕੀਲ ਦੱਸਦੀ ਸੀ, ਮਤਲਬ ਵੱਡੇ ਅਹੁਦਿਆਂ ਤੇ ਆਪਣੇ ਆਪ ਨੂੰ ਦੱਸਦੀ ਸੀ ਔਰ ਜਿਸ ਤੋਂ ਬਾਅਦ ਫਿਰ ਬਾਅਦ ਦੇ ਵਿੱਚ ਲੋਕਾਂ ਨੂੰ ਬਲੈਕਮੇਲ ਕਰਦੀ ਸੀ। ਤਾਂ ਪੁਲਿਸ ਤੋਂ ਇਹ ਮਾਮਲਾ ਹੁਣ ਪਹੁੰਚ ਚੁੱਕਿਆ ਹੈ ਤੇ ਅੰਕਿਤਾ ਸ਼ਰਮਾ ਯਾਨੀ ਕਿ ਹੀਨਾ ਤੇ ਬਹੁਤ ਸਾਰੇ ਮਾਮਲੇ ਹੁਣ ਦਰਜ ਹੋ ਚੁੱਕੇ ਨੇ ਵੱਖ-ਵੱਖ ਧਾਰਾਵਾਂ ਦੇ ਤਹਿਤ ਤੇ ਇਸ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਹ ਵੀ ਵੱਡਾ ਖੁਲਾਸਾ ਹੋਇਆ ਉੱਤਰਾਖੰਡ ਤੇ ਹੋਰ ਥਾਵਾਂ ਤੇ ਇਸ ਦੇ ਉੱਤੇ ਕੇਸ ਪਹਿਲਾਂ ਵੀ ਦਰਜ ਸੀ, ਕਿਉਂਕਿ ਇਸਨੇ ਬਹੁਤ ਵੱਡੇ ਪੱਧਰ ਦੀ ਠੱਗੀ ਮਾਰੀ ਹੈ, ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ, ਪਿਆਰ ਦੇ ਝਾਂਸੇ ਵਿੱਚ ਫਸਾਉਂਦੀ ਸੀ ਤੇ ਇਹ ਵੀ ਖੁਲਾਸਾ ਹੋਇਆ ਇਹ ਵਿਆਹੀ ਹੋਈ ਹੈ ਤੇ ਪੇਸ਼ੇ ਤੋਂ ਕੋਈ ਵਕੀਲ ਨਹੀਂ ਹੈ, ਪਰ ਠੱਗੀ ਮਾਰਨ ਵਾਲੀ ਇੱਕ ਵੱਡੀ ਬਲੈਕਮੇਲਰ ਹੈ ਜੋ ਕਿ ਬਹੁਤ ਜ਼ਿਆਦਾ ਚਰਚਿਤ ਹੈ, ਬਹੁਤ ਸਾਰੇ ਲੋਕ ਇਸ ਦੇ ਸ਼ਿਕਾਰ ਹੋਏ ਨੇ। ਪਰ ਦੱਸ ਦਈਏ ਕਿ ਹੁਣ ਸ਼ਿਕਾਇਤ ਜ਼ਰੂਰ ਦਰਜ ਕਰਵਾਈ ਗਈ ਹੈ ਪੀੜਤਾ ਦੇ ਵੱਲੋਂ, ਪਰ ਕਈ ਲੋਕ ਜਿਹੜੇ ਨੇ, ਜਿਹੜੇ ਇਸ ਦੀ ਠੱਗੀ ਦਾ ਸ਼ਿਕਾਰ ਹੋਏ ਨੇ, ਆਪਣੇ ਅਹੁਦੇ ਨੂੰ ਦੇਖਦੇ ਹੋਏ ਸਾਹਮਣੇ ਆ ਕੇ ਖੁੱਲ੍ਹ ਕੇ ਬੋਲਣ ਤੋਂ ਇਤਰਾਜ਼ ਕਰਦੇ ਨੇ ਤੇ ਆਪਣੀ ਪਹਿਚਾਣ ਛੁਪਾਉਣਾ ਚਾਹੁੰਦੇ ਨੇ। ਤਾਂ ਪੁਲਿਸ ਦਾ ਕਹਿਣਾ ਹੈ ਕਿ ਤੁਸੀਂ ਮਦਦ ਕਰੋ ਕਿ ਇਸ ਦੇ ਵਿੱਚ ਹੋਰ ਖੁਲਾਸੇ ਹੋਣ ਤੇ ਤੁਹਾਨੂੰ ਜੋ ਹੈ ਇਸ ਬਾਰੇ ਗਵਾਹੀ ਦੇਵਣ ਤੇ ਜਿਸ ਨਾਲ ਇਸ ਦੇ ਉੱਤੇ ਹੋਰ ਵੀ ਕੇਸ ਦਰਜ ਹੋਣ ਤਾਂ ਸਜ਼ਾ ਜਿਹੜੀ ਹੈ ਇਸ ਔਰਤ ਨੂੰ ਮਿਲ ਸਕੇ। ਤਾਂ ਤੁਸੀਂ ਵੀ ਅਜਿਹੀਆਂ ਔਰਤਾਂ ਤੋਂ ਬਚ ਕੇ ਰਹੋ, ਸਾਵਧਾਨ ਰਹੋ, ਨਹੀਂ ਤਾਂ ਤੁਸੀਂ ਵੀ ਕਿਸੇ ਵੱਡੀ ਠੱਗੀ ਦਾ ਸ਼ਿਕਾਰ ਹੋ ਸਕਦੇ ਹੋ ਤੇ ਬਾਅਦ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ।